ਇੱਕ ਨੌਜਵਾਨ ਨਾਭੇ ਤੋਂ ਸਪੈਸ਼ਲ ਸਾਡੇ ਕੋਲ ਚੰਡੀਗੜ੍ਹ ਪਹੁੰਚਿਆ, ਜਿਸ ਨੇ Punjab ਦੇ ਸਿੱਖਿਆ ਮਾਡਲ ਦੀ ਪੋਲ ਖੋਲ੍ਹੀ ਹੈ ਤੇ ਉਸ ਨੇ 4 ਵਾਰ ਨੈਟ ਪਾਸ ਕੀਤਾ ਤੇ 2 ਵਾਰ ਟੈਟ ਪਾਸ ਕੀਤਾ। ਪਹਿਲਾ ਸਵਾਲ ਇਹੀ ਹੈ ਕਿ 4 ਵਾਰ ਦੇ ਨੈਟ ਪਾਸ ਕੀਤਾ ਤੁਸੀਂ, 2 ਵਾਰ ਟੈਟ ਪਾਸ ਕੀਤਾ, ਪਰ 4 ਮਹੀਨਿਆਂ ਤੋਂ ਕਰੀਬ ਸਿੱਖਿਆ ਮੰਤਰੀ ਦੇ ਧਰਨਾ ਲਾ ਰਹੇ ਹੋ। ਕੀ ਅਜਿਹੀ ਮਜਬੂਰੀ ਪੈ ਗਈ ਕਿ ਤੁਹਾਨੂੰ ਧਰਨਾ ਲਾਉਣਾ ਪਿਆ?
2021 ਦੇ ਵਿੱਚ 25 ਸਾਲਾਂ ਦੇ ਬਾਅਦ ਸਰਕਾਰ ਨੇ ਇੱਕ ਭਰਤੀ ਕੱਢੀ ਸੀ ਅਸਿਸਟੈਂਟ ਪ੍ਰੋਫੈਸਰਾਂ ਦੀ, ਜਿਹਦਾ ਪ੍ਰੋਸੈਸ ਸਰਕਾਰ ਨੇ 45 ਦਿਨਾਂ ਦੇ ਵਿੱਚ ਪੂਰਾ ਕਰਨਾ ਸੀਗਾ। 4 ਮਹੀਨੇ 132 ਦਿਨ ਹੋ ਚੁੱਕੇ ਨੇ ਜੀ, ਹਰਜੋਤ ਬੈਂਸ ਦੇ ਪਿੰਡ ਵੱਡੇ ਹਾਈਵੇ ਤੇ ਬੈਠੇ ਹਾਂ ਤੇ ਸਾਡਾ ਅਜੇ ਤੱਕ ਕੋਈ ਹੱਲ ਨਹੀਂ ਹੋਇਆ 4 ਮਹੀਨਿਆਂ ਦੇ ਵਿੱਚ ਵੀ।
ਜਿਹੜੀ ਸਟੇ ਲੱਗੀ, ਸਟੇ ਕਦੋਂ ਲੱਗੀ ਹੈ? ਜਿਹੜੇ ਭਰਤੀ ਦੇ ਵਿੱਚ ਰੋਕ ਕਦੋਂ ਲੱਗੀ ਕਿ ਕੀ ਮਾਮਲਾ ਉਲਝ ਗਿਆ? ਕਿਉਂਕਿ ਤੁਸੀਂ ਦੱਸਿਆ ਕਿ ਜੁਆਇਨਿੰਗ ਲੈਟਰ ਵੀ ਮਿਲ ਗਏ, ਤਾਂ ਫਿਰ ਫਸ ਪੇਚ ਕਿੱਥੇ ਫਸ ਗਿਆ?
3 ਦਸੰਬਰ 2021 ਨੂੰ ਜਿਹੜੀ ਭਰਤੀ ਆ ਉਹ ਰੋਕ ਦਿੱਤੀ ਜਾਂਦੀ ਹੈ ਜੀ ਮਾਨਯੋਗ ਹਾਈ ਕੋਰਟ ਵੱਲੋਂ, ਤੇ ਉਹਦੇ ਵਿੱਚ ਇਹ ਸੀਗਾ ਜੀ 5 ਨੰਬਰਾਂ ਦਾ ਰੌਲਾ ਸੀਗਾ ਇੱਕ ਵੀ ਐਕਸਪੀਰੀਅੰਸ ਦੇ 5 ਨੰਬਰ ਸੀ ਸਰਕਾਰੀ ਕਾਲਜਾਂ ਦੇ। ਜਿਹੜੇ ਸਾਥੀਆਂ ਨੇ ਵਿਰੋਧ ਦੇ ਵਿੱਚ ਸਾਡੇ ਲਾਏ ਨੇ, ਰਿਟ ਲਾਈ ਆ, ਉਹਨਾਂ ਉਸ ਪ੍ਰਾਈਵੇਟ ਕਾਲਜਾਂ ਦੇ ਵਿੱਚ ਜਾਂ ਏਡਡ ਕਾਲਜਾਂ ਦੇ ਸੀਗੇ ਸਾਥੀ ਜਿਹੜੇ ਸਾਡੇ ਨਾਲ ਹੀ ਬੈਠ ਕੇ ਪੇਪਰ ਦਿੱਤੇ ਨੇ, ਪਰ ਉਹ ਪੇਪਰਾਂ ਦੇ ਵਿੱਚ ਪੂਰੇ ਨੰਬਰ ਨਹੀਂ ਲਏ ਤੇ ਉਹ ਸਿਲੈਕਸ਼ਨ ਲਿਸਟਾਂ ਦੇ ਵਿੱਚ ਨਹੀਂ ਆ ਸਕੇ।
ਤਰ੍ਹਾਂ ਤੁਸੀਂ ਦੱਸਿਆ ਕਿ ਹਾਈ ਕੋਰਟ ਦਾ ਫੈਸਲਾ ਸੀ, ਤਾਂ ਫਿਰ ਪਹਿਲਾਂ ਚੰਨੀ ਸਰਕਾਰ ਰਹੀ ਤੇ ਹੁਣ ਮਾਨ ਸਰਕਾਰ ਹੈ, ਤੇ ਹੁਣ ਸਿੱਖਿਆ ਮੰਤਰੀ ਕੀ ਕਹਿੰਦੇ ਨੇ? ਤੁਸੀਂ ਲਗਾਤਾਰ ਪ੍ਰੋਟੈਸਟ ਕਰ ਰਹੇ ਹੋ।
ਹਾਂਜੀ, ਮੀਟਿੰਗਾਂ ਜ਼ਰੂਰ ਹੋਈਆਂ ਨੇ, ਪਰ ਅਜੇ ਤੱਕ ਉਹ ਮੀਟਿੰਗਾਂ ਦੇ ਵਿੱਚ ਸਾਡਾ ਕੋਈ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ।
ਕਿੰਨੇ ਕੁ ਸਾਥੀ ਨੇ ਜਿਹੜੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ? ਕਿਉਂਕਿ 1158 ਕਰੀਬ ਇਹ ਭਰਤੀ ਸੀ, ਤਾਂ ਕਿੰਨੇ ਕੁ ਜਿਹੜੇ ਕੈਂਡੀਡੇਟ ਨੇ ਉਹਨਾਂ ਦਾ ਸਹਿਯੋਗ ਤੁਹਾਨੂੰ ਮਿਲ ਰਿਹਾ?
ਸਹਿਯੋਗ ਜੀ ਸਾਨੂੰ ਸਾਰੇ 1158 ਦਾ ਹੀ ਸਹਿਯੋਗ ਆ। ਮੇਰੇ ਫਾਦਰ ਸਾਹਿਬ ਸਾਰੀ ਉਮਰ ਲੇਬਰ ਦਾ ਹੀ ਕੰਮ ਕਰਦੇ ਰਹੇ ਨੇ, ਉਹ ਪੱਲੇਦਾਰੀ ਕਰਦੇ ਰਹੇ ਨੇ ਸਾਰੀ ਉਮਰ। ਮੈਂ ਮਿਸਤਰੀਆਂ ਨਾਲ ਵੀ ਕੰਮ ਕੀਤਾ ਏ, ਮੈਂ ਪਿੰਡ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਆਲੂਆਂ ਦੀ ਦਿਹਾੜੀ ਵੀ ਕੀਤੀ ਆ। ਤੇ ਫਿਰ ਵੀ ਸਾਨੂੰ ਕੁਛ ਦਿਖਦਾ ਨਜ਼ਰ ਨਹੀਂ ਆਇਆ ਤਾਂ ਅਸੀਂ ਮਤਲਬ ਉੱਥੋਂ ਮਰ ਕੇ ਹੀ ਜਾਵਾਂਗੇ ਕਾਲਜਾਂ ਦੇ ਵਿੱਚ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਖਵਿੰਦਰ ਸ਼ੇਰਗਿੱਲ, ਤੁਸੀਂ Living India News ਦੇ ਨਾਲ ਜੁੜੇ ਹੋ। 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਤੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਸਿੱਖਿਆ ਅਤੇ ਸਿਹਤ ਦੇ ਮਾਮਲੇ ਦੇ ਵਿੱਚ ਸਾਡੀ ਸਰਕਾਰ ਬਹੁਤ ਵੱਡੇ ਪੱਧਰ ਤੇ ਕੰਮ ਕਰੇਗੀ। ਉਸ ਤੋਂ ਬਾਅਦ ਹੁਣ ਜਦ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਹੈ ਤਾਂ ਲਗਾਤਾਰ ਦਾਅਵੇ ਕੀਤੇ ਜਾ ਰਹੇ ਨੇ ਕਿ ਸਿਹਤ ਅਤੇ ਸਿੱਖਿਆ ਦੇ ਮੁੱਦੇ ਤੇ ਸਾਡੀ ਸਰਕਾਰ ਬਹੁਤ ਚੰਗਾ ਕੰਮ ਕਰ ਰਹੀ ਹੈ। ਪਰ ਇਸ ਦੌਰਾਨ ਇੱਕ ਨੌਜਵਾਨ ਨਾਭੇ ਤੋਂ ਸਪੈਸ਼ਲ ਸਾਡੇ ਕੋਲ ਚੰਡੀਗੜ੍ਹ ਪਹੁੰਚਿਆ, ਜਿਸ ਨੇ Punjab ਦੇ ਸਿੱਖਿਆ ਮਾਡਲ ਦੀ ਪੋਲ ਖੋਲ੍ਹੀ ਹੈ ਤੇ ਉਸ ਨੇ 4 ਵਾਰ ਨੈਟ ਪਾਸ ਕੀਤਾ ਤੇ 2 ਵਾਰ ਟੈਟ ਪਾਸ ਕੀਤਾ, ਪਰ 4 ਮਹੀਨਿਆਂ ਤੋਂ ਕਰੀਬ ਧਰਨਾ ਲਾ ਕੇ ਬੈਠੇ ਹੋਏ ਨੇ। ਪਹਿਲਾ ਸਵਾਲ ਇਹੀ ਹੈ ਕਿ 4 ਵਾਰ ਦੇ ਨੈਟ ਪਾਸ ਕੀਤਾ ਤੁਸੀਂ, 2 ਵਾਰ ਟੈਟ ਪਾਸ ਕੀਤਾ, ਪਰ 4 ਮਹੀਨਿਆਂ ਤੋਂ ਕਰੀਬ ਸਿੱਖਿਆ ਮੰਤਰੀ ਦੇ ਧਰਨਾ ਲਾ ਰਹੇ ਹੋ। ਕੀ ਅਜਿਹੀ ਮਜਬੂਰੀ ਪੈ ਗਈ ਕਿ ਤੁਹਾਨੂੰ ਧਰਨਾ ਲਾਉਣਾ ਪੈ ਰਿਹਾ?
ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ। ਮੈਂ ਗੁਰਭਜਨ ਸਿੰਘ, ਮੇਰਾ ਸਬਜੈਕਟ ਪੰਜਾਬੀ ਹੈ ਜੀ। 2021 ਦੇ ਵਿੱਚ 25 ਸਾਲਾਂ ਦੇ ਬਾਅਦ ਸਰਕਾਰ ਨੇ ਇੱਕ ਭਰਤੀ ਕੱਢੀ ਸੀ ਅਸਿਸਟੈਂਟ ਪ੍ਰੋਫੈਸਰਾਂ ਦੀ, ਜਿਹਦਾ ਪ੍ਰੋਸੈਸ ਸਰਕਾਰ ਨੇ 45 ਦਿਨਾਂ ਦੇ ਵਿੱਚ ਪੂਰਾ ਕਰਨਾ ਸੀਗਾ। 19 ਅਕਤੂਬਰ 2021 ਨੂੰ ਇੱਕ ਨੋਟੀਫਿਕੇਸ਼ਨ ਆਉਂਦਾ ਏ, 45 ਦਿਨਾਂ ਦੇ ਵਿੱਚ ਇਹਦਾ ਪ੍ਰੋਸੈਸ ਰੱਖਿਆ ਜਾਂਦਾ। 20, 21, 22 ਨਵੰਬਰ ਨੂੰ ਇਸ ਦਾ ਪੇਪਰ ਲਿਆ ਜਾਂਦਾ ਜੀ ਤੇ 30, 29 ਤੇ 30 ਨਵੰਬਰ ਨੂੰ 2021 ਦੇ ਵਿੱਚ ਸਾਨੂੰ ਸਕਰੂਟਨੀ ਲਈ ਬੁਲਾਇਆ ਜਾਂਦਾ ਤੇ 2-3 ਦਸੰਬਰ ਨੂੰ ਸਾਨੂੰ ਜੁਆਇਨਿੰਗ ਲੈਟਰ ਲਈ ਬੁਲਾਇਆ ਜਾਂਦਾ ਹੈ ਤੇ 3 ਦਸੰਬਰ ਨੂੰ 2021 ਦੇ ਵਿੱਚ ਭਰਤੀ ਹੈ ਜਿਹੜੀ ਸਟੇ ਹੋ ਜਾਂਦੀ ਹੈ ਜੀ। ਤੇ 607 ਕੈਂਡੀਡੇਟ ਹੁੰਦੇ ਨੇ ਜਿਹੜੇ, ਉਹਨਾਂ ਨੂੰ ਜੁਆਇਨਿੰਗ ਲੈਟਰ ਦਿੱਤੇ ਜਾਂਦੇ ਨੇ ਤੇ ਉਹਨਾਂ ਦੇ ਵਿੱਚੋਂ 122 ਕੈਂਡੀਡੇਟ ਉਹ ਨੇ ਜਿਹਨੇ ਕਾਲਜਾਂ ਦੇ ਵਿੱਚ ਕੰਮ ਕਰ ਰਹੇ ਨੇ ਤੇ ਪਿੱਛੇ 607 ਦੇ ਵਿੱਚੋਂ ਜਿਹੜੇ 483 ਕੈਂਡੀਡੇਟ ਨੇ, ਉਹਨਾਂ ਨੂੰ ਸਿਰਫ ਜੁਆਇਨਿੰਗ ਲੈਟਰ ਹੀ ਮਿਲੇ ਨੇ, ਹਜੇ ਤੱਕ ਉਹਨਾਂ ਨੂੰ ਕਾਲਜਾਂ ਦੇ ਵਿੱਚ ਨਹੀਂ ਭੇਜਿਆ ਜਾਂਦਾ। ਇਸ ਕਰਕੇ ਅਸੀਂ 4 ਮਹੀਨਿਆਂ ਤੋਂ 4 ਮਹੀਨੇ 132 ਦਿਨ ਹੋ ਚੁੱਕੇ ਨੇ ਜੀ, ਹਰਜੋਤ ਬੈਂਸ ਦੇ ਪਿੰਡ ਵੱਡੇ ਹਾਈਵੇ ਤੇ ਬੈਠੇ ਹਾਂ ਤੇ ਸਾਡਾ ਅਜੇ ਤੱਕ ਕੋਈ ਹੱਲ ਨਹੀਂ ਹੋਇਆ 4 ਮਹੀਨਿਆਂ ਦੇ ਵਿੱਚ ਵੀ।
ਗੁਰਭਜਨ ਸਿੰਘ ਜੀ, ਤੁਸੀਂ ਦੱਸਿਆ ਕਿ 2021 ਦੇ ਵਿੱਚ ਭਰਤੀ ਆਈ ਸੀ ਤਾਂ ਚੰਨੀ ਸਰਕਾਰ ਸੀ ਉਦੋਂ, ਫਿਰ ਜਿਹੜੀ ਸਟੇ ਲੱਗੀ, ਸਟੇ ਕਦੋਂ ਲੱਗੀ ਹੈ? ਜਿਹੜੇ ਭਰਤੀ ਦੇ ਵਿੱਚ ਰੋਕ ਕਦੋਂ ਲੱਗੀ ਕਿ ਕੀ ਮਾਮਲਾ ਉਲਝ ਗਿਆ? ਕਿਉਂਕਿ ਤੁਸੀਂ ਦੱਸਿਆ ਕਿ ਜੁਆਇਨਿੰਗ ਲੈਟਰ ਵੀ ਮਿਲ ਗਏ, ਤਾਂ ਫਿਰ ਪੇਚ ਕਿੱਥੇ ਫਸ ਗਿਆ?
ਹਾਂਜੀ, 3 ਦਸੰਬਰ 2021 ਨੂੰ ਜਿਹੜੀ ਭਰਤੀ ਆ ਉਹ ਰੋਕ ਦਿੱਤੀ ਜਾਂਦੀ ਹੈ ਜੀ ਮਾਨਯੋਗ ਹਾਈ ਕੋਰਟ ਵੱਲੋਂ ਤੇ ਉਹਦੇ ਵਿੱਚ ਇਹ ਸੀਗਾ ਜੀ, 5 ਨੰਬਰਾਂ ਦਾ ਰੌਲਾ ਸੀਗਾ ਇੱਕ ਵੀ ਐਕਸਪੀਰੀਅੰਸ ਦੇ 5 ਨੰਬਰ ਸੀ ਸਰਕਾਰੀ ਕਾਲਜਾਂ ਦੇ, ਵੀ ਜਿਹੜੇ 5 ਨੰਬਰ ਨੇ ਉਹ ਸਿਰਫ ਉਹਨਾਂ ਨੂੰ ਦਿੱਤੇ ਜਾਣ, ਉਹ ਕੈਂਡੀਡੇਟਾਂ ਨੂੰ ਜਿਹੜੇ ਸਿਰਫ ਸਰਕਾਰੀ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਸੀਗੇ, ਐਕਸਪੀਰੀਅੰਸ ਦੇ 5 ਨੰਬਰ ਆ। ਤੇ ਜਿਹੜੇ ਸਾਥੀਆਂ ਨੇ ਵਿਰੋਧ ਦੇ ਵਿੱਚ ਸਾਡੇ ਲਾਏ ਨੇ, ਰਿਟ ਲਾਈ ਆ, ਉਹ ਪ੍ਰਾਈਵੇਟ ਕਾਲਜਾਂ ਦੇ ਵਿੱਚ ਜਾਂ ਏਡਡ ਕਾਲਜਾਂ ਦੇ ਸੀਗੇ ਸਾਥੀ, ਜਿਹੜੇ ਸਾਡੇ ਨਾਲ ਹੀ ਬੈਠ ਕੇ ਪੇਪਰ ਦਿੱਤੇ ਨੇ, ਪਰ ਉਹ ਪੇਪਰਾਂ ਦੇ ਵਿੱਚ ਪੂਰੇ ਨੰਬਰ ਨਹੀਂ ਲਏ ਤੇ ਉਹ ਸਿਲੈਕਸ਼ਨ ਲਿਸਟਾਂ ਦੇ ਵਿੱਚ ਨਹੀਂ ਆ ਸਕੇ। ਇਸ ਕਰਕੇ ਸਾਡੇ ਵਿਰੋਧ ਦੇ ਵਿੱਚ ਉਹਨਾਂ ਨੇ ਰਿਟ ਪਾਈ ਆ ਜੀ।
ਅੱਛਾ ਗੁਰਭਜਨ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਹਾਈ ਕੋਰਟ ਦਾ ਫੈਸਲਾ ਸੀ, ਤਾਂ ਫਿਰ ਪਹਿਲਾਂ ਚੰਨੀ ਸਰਕਾਰ ਰਹੀ ਤੇ ਹੁਣ ਮਾਨ ਸਰਕਾਰ ਹੈ, ਤਾਂ ਤੁਸੀਂ ਜਿਹੜਾ ਧਰਨਾ ਹੈ ਉਹ ਸਿੱਖਿਆ ਮੰਤਰੀ ਦੇ ਵਿਰੁੱਧ ਦੇ ਰਹੇ ਹੋ, ਤਾਂ ਇਸ ਚੀਜ਼ ਦੇ ਵਿੱਚ ਸਰਕਾਰ ਦਾ ਕੀ ਇਨਵੋਲਵਮੈਂਟ ਹੈ? ਕਿਉਂਕਿ ਹਾਈ ਕੋਰਟ ਦਾ ਫੈਸਲਾ ਹੈ ਤੇ ਤੁਹਾਡੇ ਸਾਥੀਆਂ ਨੇ ਆਪ ਰਿਟ ਪਾਈ ਹੈ, ਉਸ ਚੀਜ਼ ਨੂੰ ਥੋੜਾ ਜ਼ਰੂਰ ਸਪਸ਼ਟ ਕਰੋ।
ਸਾਡੇ ਸਾਥੀ ਨਹੀਂ ਹੈਗੇ ਜੀ ਉਹ ਸਾਡੇ ਸਾਥ, ਮਤਲਬ ਪੇਪਰ ਉਹਨਾਂ ਨੇ ਜ਼ਰੂਰ ਸਾਡੇ ਨਾਲ ਦਿੱਤੇ ਨੇ ਬਹਿ ਕੇ, ਪਰ ਅਜੇ ਤੱਕ ਉਹ ਪੇਪਰ ਦੇ ਵਿੱਚ ਪਾਸ ਨਹੀਂ ਹੋ ਸਕੇ, ਸਿਲੈਕਸ਼ਨ ਲਿਸਟਾਂ ਨਹੀਂ ਸਿਲੈਕਸ਼ਨ ਲਿਸਟਾਂ ਦੇ ਵਿੱਚ ਉਹਨਾਂ ਦਾ ਨਾਮ ਨਹੀਂ ਆ ਸਕਿਆ। ਇਸ ਕਰਕੇ ਉਹਨਾਂ ਨੇ ਸਾਡੇ ਵਿਰੋਧ ਦੇ ਵਿੱਚ ਲਾਈ ਆ, ਇਹ ਰਿਟਾਂ ਪਾਈਆਂ ਨੇ ਜੀ।
ਜਿਵੇਂ ਰਿਟ ਪਾਈ ਤੇ ਹੁਣ ਸਿੱਖਿਆ ਮੰਤਰੀ ਕੀ ਕਹਿੰਦੇ ਨੇ? ਤੁਸੀਂ ਲਗਾਤਾਰ ਪ੍ਰੋਟੈਸਟ ਕਰ ਰਹੇ ਹੋ, ਮੀਟਿੰਗਸ ਹੋਈਆਂ, ਮੀਟਿੰਗਸ ਦੇ ਵਿੱਚ ਉਹਨਾਂ ਦਾ ਕੀ ਕੁਝ ਕਹਿਣਾ?
ਹਾਂਜੀ, ਮੀਟਿੰਗਾਂ ਜ਼ਰੂਰ ਹੋਈਆਂ ਨੇ, ਪਰ ਅਜੇ ਤੱਕ ਉਹ ਮੀਟਿੰਗਾਂ ਦੇ ਵਿੱਚ ਸਾਡਾ ਕੋਈ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ। ਇਸ ਕਰਕੇ ਹੁਣ ਸਾਨੂੰ 132 ਦਿਨ ਹੋ ਗਏ, 4.25 ਮਹੀਨੇ ਦੇ ਕਰੀਬ ਹੋ ਗਿਆ ਸਾਨੂੰ ਉੱਥੇ ਬੈਠਿਆਂ ਨੂੰ, ਅਤੇ ਹਜੇ ਤੱਕ ਰੋਡ 'ਤੇ ਹੀ ਬੈਠੇ ਹਾਂ, ਸਾਡਾ ਕੋਈ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ ਹੈਗਾ।
ਅੱਛਾ, ਤੁਹਾਡਾ ਪੰਜਾਬੀ ਵਿਸ਼ਾ ਤਾਂ ਕਿੰਨੇ ਕੁ ਸਾਥੀ ਨੇ ਜਿਹੜੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ? ਕਿਉਂਕਿ 1158 ਕਰੀਬ ਇਹ ਭਰਤੀ ਸੀ, ਤਾਂ ਕਿੰਨੇ ਕੁ ਜਿਹੜੇ ਕੈਂਡੀਡੇਟ ਨੇ ਉਹਨਾਂ ਦਾ ਸਹਿਯੋਗ ਤੁਹਾਨੂੰ ਮਿਲ ਰਿਹਾ?
ਸਹਿਯੋਗ ਜੀ ਸਾਨੂੰ ਸਾਰੇ 1158 ਦਾ ਹੀ ਸਹਿਯੋਗ ਆ।
ਜੀ ਗੁਰਭਜਨ ਜੀ, ਇੱਕ ਚੀਜ਼ ਤੁਸੀਂ ਜਿਵੇਂ ਦੱਸ ਰਹੇ ਸੀਗੇ ਕਿ ਬਹੁਤ ਤੁਸੀਂ ਗਰੀਬ ਪਰਿਵਾਰ ਤੋਂ ਆਉਂਦੇ ਹੋ, ਤਾਂ ਮਤਲਬ ਕਿੰਨਾ ਸੰਘਰਸ਼ਾਂ ਦੇ ਵਿੱਚੋਂ ਤੁਹਾਡਾ ਜੀਵਨ ਲੰਘਿਆ, ਕਿ ਮੰਮੀ ਡੈਡੀ ਤੁਹਾਡੇ ਕੀ ਕੰਮ ਕਰਦੇ ਆ, ਤੇ ਤੁਸੀਂ 4 ਵਾਰ ਨੈਟ ਪਾਸ ਕੀਤਾ, 2 ਵਾਰ ਟੈਟ ਪਾਸ ਕੀਤਾ, ਉਹਦੇ ਬਾਰੇ ਜ਼ਰੂਰ ਥੋੜਾ ਦੱਸੋ।
ਹਾਂਜੀ ਸਰ, ਮੈਂ ਇੱਕ ਸਧਾਰਨ ਜਿਹੀ ਫੈਮਿਲੀ ਤੋਂ ਹੀ ਹਾਂ। ਮੇਰੇ ਫਾਦਰ ਸਾਹਿਬ ਸਾਰੀ ਉਮਰ ਲੇਬਰ ਦਾ ਹੀ ਕੰਮ ਕਰਦੇ ਰਹੇ ਨੇ, ਉਹ ਪੱਲੇਦਾਰੀ ਕਰਦੇ ਰਹੇ ਨੇ ਸਾਰੀ ਉਮਰ। ਮਤਲਬ ਉਹਨਾਂ ਨੇ ਸਾਨੂੰ ਬਹੁਤ ਦੁੱਖ ਮੁਸੀਬਤਾਂ ਦੇ ਵਿੱਚ ਪੜ੍ਹਾਇਆ। ਮੈਂ ਬਚਪਨ ਤੋਂ ਹੀ ਉਹ ਚੀਜ਼ ਨੂੰ ਮਹਿਸੂਸ ਕਰਦਾ ਸੀਗਾ ਵੀ ਕਿਵੇਂ ਡੈਡੀ ਕੰਮ ਕਰਕੇ ਆਉਂਦੇ ਨੇ। ਕਈ ਵਾਰੀ ਹੁਣ ਪੱਲੇਦਾਰੀ ਦਾ ਕੰਮ ਇਹੋ ਜਿਹਾ ਹੁੰਦਾ ਵੀ ਜਦੋਂ ਸੀਜ਼ਨ ਦਾ ਟਾਈਮ ਹੁੰਦਾ ਸੀਗਾ, ਡੈਡੀ ਹੋਣੀ ਸ਼ਾਮ ਨੂੰ ਬਹੁਤ ਹਨੇਰੇ ਆਉਂਦੇ ਸੀ। ਅਸੀਂ ਛੋਟੇ ਹੁੰਦੇ ਸੀ, 10-11 ਸਾਲ ਦੀ ਉਮਰ ਸੀ ਮੇਰੀ, ਤਾਂ ਡੈਡੀ ਇੰਨੇ ਹਨੇਰੇ ਆਉਂਦੇ ਸੀ, ਸਾਨੂੰ ਪਤਾ ਨਹੀਂ ਸੀ ਕਦੋਂ ਡੈਡੀ ਆਏ ਨੇ ਅਤੇ ਸਵੇਰੇ ਕਦੋਂ ਚਲੇ ਗਏ ਸੀਜ਼ਨ ਦੇ ਵਿੱਚ। ਜਿਉਂ-ਜਿਉਂ ਮੈਂ ਵੱਡਾ ਹੋਈ ਗਿਆ, ਉਹ ਚੀਜ਼ ਨੂੰ ਮਹਿਸੂਸ ਕਰਦਾ ਸੀਗਾ ਵੀ ਡੈਡੀ ਇੱਦਾਂ ਕੰਮ ਕਰਦੇ ਨੇ। ਕਈ ਵਾਰੀ ਉਹਨਾਂ ਦੇ ਕੱਪੜਿਆਂ 'ਚੋਂ ਬਦਬੂ ਆਉਂਦੀ ਸੀਗੀ ਅਤੇ ਮੈਂ ਉਹਨਾਂ ਨੂੰ ਹੱਸਣ ਲੱਗ ਜਾਂਦਾ ਸੀ, ਮੇਰੇ ਤੋਂ ਦੂਰ ਬਹਿ ਜਾਓ, ਤੁਹਾਡੇ ਕੱਪੜਿਆਂ 'ਚੋਂ ਬਦਬੂ ਆਉਂਦੀ ਆ। ਅਤੇ ਉਹਨਾਂ ਦਾ ਇਹ ਜਵਾਬ ਸੀਗਾ ਵੀ ਜੇ ਤੁਸੀਂ ਆਪਦੇ ਸਾਫ਼ ਸੁਥਰੇ ਕੱਪੜੇ ਪਾਉਣੇ ਨੇ ਤਾਂ ਉਹਦੇ ਲਈ ਤੁਹਾਨੂੰ ਪੜ੍ਹਨਾ ਪਊਗਾ, ਕੋਈ ਅਫਸਰ ਬਣ ਜਾ, ਫਿਰ ਸਾਫ਼ ਸੁਥਰੇ ਕੱਪੜੇ ਪਾ ਲਿਆ ਕਰੀਏ, ਬਦਬੂ ਆਉਣੀ ਆ ਜਿਹੜੀ ਬੰਦ ਹੋ ਜਾਊਗੀ।
ਅੱਛਾ, ਤੁਸੀਂ ਦੱਸਿਆ ਜਿਵੇਂ ਗਰੀਬ ਪਰਿਵਾਰ ਤੋਂ ਆਉਂਦੇ ਹੋ ਤੇ ਬਾਪੂ ਮਜ਼ਦੂਰੀ ਕਰਦੇ ਰਹੇ, ਤਾਂ ਲਗਾਤਾਰ ਤੁਹਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਨੈਟ ਕਰਨ ਲਈ ਬਹੁਤ ਮੈਂ ਇੱਕ ਮਤਲਬ ਐਜੂਕੇਸ਼ਨ ਫੈਮਿਲੀ ਚ ਆਉਣਾ ਤਾਂ ਚੰਗੀ ਤਰ੍ਹਾਂ ਮੈਂ ਸਮਝ ਸਕਦਾ ਕਿ ਕਿੰਨਾ ਕੁ ਪੜ੍ਹਨਾ ਪੈਂਦਾ ਹੈ, ਹਨਾ? ਤੇ ਉਸ ਪੜ੍ਹਾਈ ਦੇ ਲਈ ਫਿਰ ਸਹੂਲਤਾਂ ਕਿਵੇਂ ਮਿਲਦੀਆਂ ਰਹੀਆਂ, ਕਿਸ ਤਰ੍ਹਾਂ ਦੀਆਂ ਸਹੂਲਤਾਂ ਪਰਿਵਾਰ ਦੇ ਵੱਲੋਂ ਦਿੱਤੀਆਂ ਗਈਆਂ, ਕੀ ਮਾਹੌਲ ਸੀ?
ਸਹੂਲਤਾਂ ਕੋਈ ਜ਼ਿਆਦਾ ਬਿਹਤਰ ਨਹੀਂ ਕਹਿ ਸਕਦੇ ਸਰ। ਮੈਨੂੰ ਆਪ ਵੀ ਕਈ ਵਾਰੀ ਕੰਮ ਕਰਨਾ ਪੈਂਦਾ ਸੀਗਾ, ਜਿਵੇਂ ਮੈਂ ਮਿਸਤਰੀਆਂ ਨਾਲ ਵੀ ਕੰਮ ਕੀਤਾ ਏ, ਮੈਂ ਪਿੰਡ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਆਲੂਆਂ ਦੀ ਦਿਹਾੜੀ ਵੀ ਕੀਤੀ ਆ। ਜਦੋਂ ਕਣਕ ਦਾ ਸੀਜ਼ਨ ਹੁੰਦਾ ਸੀਗਾ, ਮੈਂ ਆਪਣੇ ਪਰਿਵਾਰ ਦੇ ਨਾਲ ਅਸੀਂ ਵਾਢੀ ਵੀ ਕਰਦੇ ਸੀ ਕਣਕ ਦੀ ਵਾਢੀ। ਕਣਕ ਦੀ ਵਾਢੀ ਖਤਮ ਹੋ ਜਾਂਦੀ ਸੀ ਤਾਂ ਤੂੜੀ ਦਾ ਕੰਮ ਕਰਦੇ ਸੀਗੇ, ਲੋਕਾਂ ਦੇ ਘਰੇ ਤੂੜੀ ਪਾਉਣ ਦਾ ਕੰਮ ਵੀ ਮੈਂ ਕੀਤਾ ਜੀ। ਅਤੇ ਇਸ ਤਰੀਕੇ ਨਾਲ ਮੈਂ ਆਪਣੀ ਪੜ੍ਹਾਈ ਵੀ ਨਾਲ ਜਾਰੀ ਰੱਖੀ, ਕਿਉਂਕਿ ਮੈਨੂੰ ਪੜ੍ਹਨ ਦਾ ਬਚਪਨ ਤੋਂ ਹੀ ਸ਼ੌਂਕ ਸੀਗਾ। ਅਤੇ ਅਸੀਂ ਪੰਜ ਭੈਣ ਭਰਾ ਏ ਅਤੇ ਮੈਨੂੰ ਪੜ੍ਹਨ ਦਾ ਮੌਕਾ ਜ਼ਿਆਦਾ ਮਿਲਿਆ, ਕਿਉਂਕਿ ਘਰ ਦੀ ਸਥਿਤੀ ਸਹੀ ਨਹੀਂ ਸੀਗੀ ਵੀ ਸਾਰੇ ਭੈਣ ਭਰਾਵਾਂ ਨੂੰ ਪੜ੍ਹਾਇਆ ਜਾਵੇ।
ਅੱਛਾ ਗੁਰਭਜਨ ਜੀ, ਇੱਕ ਚੀਜ਼ ਹੋਰ ਦੱਸੋ ਕਿ ਹੁਣ ਅਗਲਾ ਪਲਾਨ ਕੀ ਹੈ? ਕਿਉਂਕਿ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਸਿੱਖਿਆ ਮੰਤਰੀ ਨੇ ਜਿਹੜੇ, ਉਹਨਾਂ ਦੇ ਨਾਲ ਮੀਟਿੰਗਸ ਹੁੰਦੀਆਂ ਨੇ, ਪਰ ਤੁਹਾਡੇ ਮਸਲੇ ਦਾ ਹੱਲ ਨਹੀਂ ਹਾਲੇ ਤੱਕ ਨਿਕਲਿਆ, ਤਾਂ ਅੱਗੇ ਦੀ ਕੀ ਪਲੈਨਿੰਗ ਹੈ ਤੁਹਾਡੀ? ਜੋ ਵੀ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਜਾਂ ਇੱਕ ਜਥੇਬੰਦੀ ਰੂਪ ਦੇ ਵਿੱਚ ਪ੍ਰੋਟੈਸਟ ਕਰ ਰਹੇ ਹੋ, ਤਾਂ ਅੱਗੇ ਦਾ ਕੀ ਪਲਾਨ ਹੈ?
ਅੱਗੇ ਦਾ ਪਲਾਨ, ਅਸੀਂ 132 ਦਿਨ ਹੋ ਚੁੱਕੇ ਨੇ ਜੀ, 4.25 ਮਹੀਨੇ ਦੇ ਕਰੀਬ ਦਾ ਸਮਾਂ ਹੋ ਗਿਆ। ਮਤਲਬ ਇਸ ਭਰਤੀ ਨੂੰ ਐਂਡ ਦਾ ਰੂਪ ਦੇਣ ਲਈ ਅਸੀਂ ਮੋਰਚਾ ਫਤਿਹ ਕਰਨ ਲਈ ਆਪਣਾ ਜਿਹੜਾ ਸੰਘਰਸ਼ ਆ ਤਿੱਖਾ ਕਰਾਂਗੇ, ਮਤਲਬ ਹੋਰ ਵੀ ਜ਼ਿਆਦਾ ਤੋਂ ਜ਼ਿਆਦਾ ਤਿੱਖਾ ਕਰਾਂਗੇ। ਜੇ ਫਿਰ ਵੀ ਸਾਨੂੰ ਕੁਛ ਦਿਖਦਾ ਨਜ਼ਰ ਨਹੀਂ ਆਇਆ ਤਾਂ ਅਸੀਂ ਮਤਲਬ ਉੱਥੋਂ ਮਰ ਕੇ ਹੀ ਜਾਵਾਂਗੇ ਕਾਲਜਾਂ ਦੇ ਵਿੱਚ। ਸਾਡਾ ਇੱਥੇ ਤੱਕ ਵੀ ਸੋਚਿਆ ਹੋਇਆ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ, thank you.
ਇਹ ਸਨ ਸਾਡੇ ਨਾਲ ਗੁਰਭਜਨ ਸਿੰਘ, ਜਿਹੜੇ ਕਿ ਨਾਭੇ ਤੋਂ ਸਪੈਸ਼ਲ ਤੌਰ ਤੇ ਚੰਡੀਗੜ੍ਹ ਪਹੁੰਚੇ ਸੀ ਤੇ ਉਹਨਾਂ ਨੇ ਦਾਅਵਾ ਕੀਤਾ ਕਿ ਸਿੱਖਿਆ ਮੰਤਰੀ ਦੇ ਵਿਰੁੱਧ ਉਹ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ, ਪ੍ਰਦਰਸ਼ਨ ਜਿਹੜਾ ਹੋਰ ਤਿੱਖਾ ਕਰਨ ਦਾ ਦਾਅਵਾ ਕੀਤਾ। ਤੇ ਅਸੀਂ ਵੀ ਜ਼ਿੰਮੇਵਾਰ ਅਦਾਰਾ ਹੋਣ ਦੇ ਨਾਤੇ ਅਸੀਂ ਮੰਗ ਕਰਦੇ ਹਾਂ, ਅਪੀਲ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਆਪ ਆਮ ਪਰਿਵਾਰ ਤੋਂ ਆਉਂਦੇ ਨੇ ਤੇ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਆਮ ਪਰਿਵਾਰਾਂ ਦੇ ਬੱਚਿਆਂ ਦੀ ਜ਼ਰੂਰ ਹੈ ਜਿਹੜੀ ਮੰਗ ਸੁਣੀ ਜਾਵੇ।